ਇਹ ਜਿਹੜੀ ਕਿ ਸਾਡੀ ਸੰਸਥਾ ਸ਼ਿਵ ਭੋਲਾ ਨਿਸ਼ਕਾਮ ਸੇਵਾ ਸੰਮਤੀ ਹਰ ਸਾਲ ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕੀਤੇ ਜਾਂਦੇ ਨੇ। ਉਸ ਦੇ ਨਾਲ ਨਾਲ ਹਰ ਸਾਲ ਦੇ ਵਿੱਚ ਘੱਟੋ ਘੱਟ 25-30 ਲੜਕੀਆਂ ਨੂੰ ਜ਼ਰੂਰਤ ਦਾ ਵਿਆਹ ਲਈ ਸਮਾਨ ਵੀ ਦਿੱਤਾ ਜਾਂਦਾ ਹੈ। ਔਰ ਇਹ ਜਿਹੜਾ ਕਿ ਪ੍ਰੋਗਰਾਮ ਅਸੀਂ ਹਰ ਸਾਲ ਕਰਦੇ ਹਾਂ, ਸਾਰੇ ਸ਼ਹਿਰ ਦੇ ਵਾਸੀਆਂ ਦੇ, ਭਰਾਵਾਂ ਦੇ, ਭੈਣਾਂ ਦੇ ਸਹਿਯੋਗ ਨਾਲ ਵੱਧ ਚੜ੍ਹ ਕੇ ਕਰਦੇ ਹਾਂ, ਤਾਂ ਕਿ ਸ਼ਹਿਰ ਦਾ ਨਾਮ ਉੱਚਾ ਹੋਵੇ ਔਰ ਜਿਹੜੇ ਜ਼ਰੂਰਤਮੰਦ ਲੜਕੀਆਂ ਦੇ ਪਰਿਵਾਰ ਨੇ, ਉਹ ਸਾਡੇ ਨਾਲ ਜੁੜੇ ਰਹਿਣ ਔਰ ਅਸੀਂ ਉਹਨਾਂ ਦਾ ਭਲਾ ਕਰਦੇ ਰਹੀਏ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਪ੍ਰਾਰਥਨਾ ਕਰਦਾ, ਅਪੀਲ ਕਰਦਾ ਕਿ ਸਾਡੇ ਨਾਲ ਜੁੜੋ ਔਰ ਇਸ ਸੰਸਥਾ ਦੇ ਨਾਲ ਜੁੜ ਕੇ ਇਸ ਵਧੀਆ ਕਾਰਿਆਕ੍ਰਮ ਦੇ ਵਿੱਚ ਔਰ ਵਧੀਆ ਇਸ ਸੰਸਥਾ ਦੇ ਨਾਲ ਵਧੀਆ ਰੂਪ ਦੇ ਵਿੱਚ ਆਪਾਂ ਧਰਮ ਦਾ ਕੰਮ ਕਰੀਏ, ਧਰਮ ਦਾ ਪ੍ਰਚਾਰ ਕਰੀਏ, ਤਾਂ ਕਿ ਅਸੀਂ ਵੱਧ ਚੜ੍ਹ ਕੇ ਹੋਰ ਵੀ ਇੱਦੋਂ ਸਾਨੂੰ ਉਤਸ਼ਾਹ ਮਿਲੇ, ਅਸੀਂ ਹੋਰ ਵੀ ਵਧੀਆ ਕੰਮ ਕਰੀਏ।
ਅੱਜ ਕਿੰਨੀਆਂ ਕੁੜੀਆਂ ਦੇ ਵਿਆਹ ਹੋਏ ਨੇ ਜੀ?
ਅੱਜ ਅਸੀਂ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਪੰਜ ਕੁੜੀਆਂ ਔਰ ਪੰਜ ਲੜਕੇ, ਇਨਕੇ ਪੰਜ ਜੋੜਿਆਂ ਦਾ ਬੜੀ ਧੂਮ-ਧਾਮ ਦੇ ਨਾਲ, ਜਿਸ ਦੇ ਵਿੱਚ ਅਸੀਂ ਪੇਟੀ ਬੈੱਡ, ਮੇਜ਼, ਕੁਰਸੀਆਂ, ਪੇਟੀ ਆਪਣਾ ਔਰ ਜਿਹੜੇ ਕਿ ਟਰੰਕ, ਹੋਰ ਜ਼ਰੂਰਤ ਦਾ ਸਾਰਾ, ਘੜੀਆਂ ਔਰ ਚਾਂਦੀ ਦੇ ਬਿਛੂਏ, ਚਾਂਦੀ ਦੀਆਂ ਛਾਂਪਾਂ, ਸੋਨੇ ਦੇ ਕੋਕੇ, ਗਲੇ ਦੇ ਸੈੱਟ, ਸਾਰਾ ਜਿਨਕੇ ਘਰੇਲੂ ਸਮਾਨ ਜੋ ਵੀ ਆਂਦਾ ਹੈ, ਉਹ ਅਸੀਂ ਅੱਜ ਕੁੜੀਆਂ ਦੇ ਅਰਪਣ ਕਰਾਂਗੇ ਔਰ ਕੁੜੀਆਂ ਨੂੰ ਅਸੀਂ ਇਸ ਵਿਆਹ ਦੇ ਵਿੱਚ ਉਹਨਾਂ ਨੂੰ ਦੇਵਾਂਗੇ।
ਡੈਜ਼ਿਗਨੇਸ਼ਨ ਹੈ ਜੀ?
ਭਾਰਤ ਭੂਸ਼ਣ ਵਰਮਾ, ਜਨਰਲ ਸੈਕਟਰੀ, ਭਾਰਤੀ ਸਨਾਤਨ ਧਰਮ ਮਹਾਵੀਰ ਦਲ। ਜੋ ਸ਼੍ਰੀ ਭੋਲਾ ਸੇਵਾ ਸਮਿਤੀ ਸ਼ਲਾਘਾ ਦਾ ਕੰਮ ਕਰ ਰਹੀ ਹੈ, ਸਮਾਜ ਸੇਵਾ ਦਾ ਕੰਮ ਕਰ ਰਹੀ ਹੈ। ਹਰੇਕ ਵਿਅਕਤੀ ਦਾ ਸਮਾਜ ਦੇ ਵਿੱਚ ਸੇਵਾ ਕਰਨੇ ਦਾ ਅਲੱਗ-ਅਲੱਗ ਨਜ਼ਰੀਆ ਹੁੰਦਾ, ਜੋ ਸਮਾਜ ਸੇਵਾ ਕਰਨੀ ਚਾਹੁੰਦਾ। ਇਸੇ ਲੜੀ ਦੇ ਵਿੱਚ ਸ਼ਿਵ ਭੋਲਾ ਸੇਵਾ ਸਮਿਤੀ, ਜਿਹਦੇ ਅਸ਼ੋਕ ਜੀ ਚੇਅਰਮੈਨ ਇੱਥੇ ਸਾਡੇ ਨਾਲ ਨੇ, ਪ੍ਰਧਾਨ ਭੋਲਾ ਜੀ, ਰਮੇਸ਼ ਭੋਲਾ ਜੀ, ਇਹ ਵਧਾਈ ਦੇ ਪਾਤਰ ਆ, ਜੋ ਕਿ ਹਰ ਸਾਲ ਲੜਕੀਆਂ ਦੇ, ਜ਼ਰੂਰਤਮੰਦ ਲੜਕੀਆਂ ਦੀਆਂ ਜਿਹੜੇ ਹੈਗੇ ਆ ਵਿਆਹ ਉਸ ਢੰਗ ਨਾਲ ਕਰਦੇ ਆ, ਜਿੱਦਾਂ ਆਪਾਂ ਘਰੇਲੂ ਆਪਣੇ ਵਿਆਹ ਸ਼ਾਦੀਆਂ ਕਰਦੇ ਆ। ਉਹਦੇ ਵਿੱਚ ਦਾਜ ਦਹੇਜ ਦਾ ਜੋ ਸਮਾਨ ਦੇਣਾ ਚਾਹੀਦਾ, ਘਰ ਦਾ ਜ਼ਰੂਰਤ ਦਾ ਸਮਾਨ ਉਹ ਵੀ ਦਿੰਦੇ ਆ, ਖਾਣ ਪੀਣ ਦਾ ਪ੍ਰਬੰਧ ਉਹਨਾਂ ਲਈ ਕਰਦੇ ਆ। ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਅੱਜ ਤੋਂ ਮੇਰੇ ਖਿਆਲ 15 ਕੁ ਸਾਲ ਪਹਿਲਾਂ ਵੀ ਇੱਥੇ ਆਉਣ ਦਾ ਮੌਕਾ ਮਿਲਿਆ ਸੀ, ਇਸੇ ਤਰ੍ਹਾਂ ਇਹ ਕੰਮ ਕਰਦੇ ਸੀ। ਤੋਂ ਇਹ ਵੀ ਖੁਸ਼ੀ ਦੀ ਗੱਲ ਹੈ ਕਿ ਉਸ ਲੜੀ ਨੂੰ ਉਹਨਾਂ ਨੇ ਬਰਕਰਾਰ ਰੱਖਿਆ। ਉਹ ਲੜੀ ਇਹ ਤਦ ਹੀ ਚੱਲਦੀ ਹੈ ਇਸ ਸਮਾਜ ਸੇਵਾ ਦੇ ਕੰਮ, ਜਦੋਂ ਸ਼ਹਿਰ ਦੇ ਲੋਕ, ਸ਼ਹਿਰ ਨਿਵਾਸੀ ਸਹਿਯੋਗ ਕਰਦੇ ਆ। ਉਹ ਮੈਂ ਇੱਥੇ ਆਪਣੇ ਧੂਰੀ ਨਿਵਾਸੀਆਂ ਨੂੰ ਇਹ ਬੇਨਤੀ ਕਰਾਂਗਾ ਕਿ ਜੋ ਇਹਨਾਂ ਦਾ ਕੰਮ ਹੈ, ਉਹਦੇ ਵਿੱਚ ਆਪਾਂ ਬਿਲਕੁਲ ਜੋ ਵੀ ਸਹਿਯੋਗ ਹੋਈਏ, ਉਹ ਕਰਦੇ ਰਹੀਏ, ਕਿਉਂਕਿ ਵੱਡੇ ਵੱਡੇ ਲੋਕਾਂ ਤੋਂ ਸਹਿਯੋਗ ਲੈਣਾ ਅਲੱਗ ਗੱਲ ਹੈ, ਲੇਕਿਨ ਆਪਾਂ ਸਾਰੇ ਵੀ ਥੋੜ੍ਹਾ ਥੋੜ੍ਹਾ ਸਹਿਯੋਗ ਕਰੀਏ ਤਾਂ ਉਹਦੇ ਨਾਲ ਇਹ ਕੰਮ ਚੱਲਦਾ ਰਹਿੰਦਾ। ਸਮਾਜ ਦੇ ਵਿੱਚ ਸਮਾਜ ਦੀ ਸੇਵਾ ਹੁੰਦੀ ਰਹਿੰਦੀ ਹੈ, ਸਮਾਜ ਦੇ ਚੰਗੇ ਕੰਮ ਚੱਲਦੇ ਰਹਿੰਦੇ ਆ। ਤਾਂ ਮੈਂ ਇੱਕ ਵਾਰ ਫਿਰ ਸ਼ਿਵ ਭੋਲਾ ਸੇਵਾ ਸਮਿਤੀ ਨੂੰ ਵਧਾਈ ਦਿੰਦਾ, ਇਹਨਾਂ ਦੇ ਸਾਰੇ ਸਾਥੀਆਂ ਨੂੰ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ। ਜੈ ਸ਼੍ਰੀ ਰਾਮ।
ਕੀ ਡੈਜ਼ਿਗਨੇਸ਼ਨ ਹੈ ਜੀ?
ਕ੍ਰਿਸ਼ਨ ਗੋਪਾਲ ਆਨੰਦ, ਭਾਰਤੀ ਸਨਾਤਨ ਧਰਮ ਮਹਾਵੀਰ ਦਲ ਦੇ ਪ੍ਰਧਾਨ ਦੇ ਤੌਰ ਤੇ ਅੱਜ ਇੱਥੇ ਸ਼ਿਵ ਭੋਲਾ ਸੇਵਾ ਸਮਿਤੀ ਵੱਲੋਂ ਔਰ ਭਾਰਤੀ ਸਨਾਤਨ ਧਰਮ ਮਹਾਂਵੀਰ ਦਲ ਦੇ ਸਾਡੇ ਰਮੇਸ਼ ਕੁਮਾਰ ਗਰਗ ਜੀ, ਭੋਲਾ ਜੀ ਪ੍ਰਧਾਨ ਵੀ ਨੇ, ਪੰਜਾਬ ਦੇ ਵਿੱਚ ਸ਼ਿਵ ਭੋਲਾ ਸੇਵਾ ਸਮਿਤੀ ਵੱਲੋਂ ਜਿਹੜਾ ਹੈਗਾ ਸਮੂਹਿਕ ਵਿਵਾਹ ਦਾ ਕਾਰਜਕ੍ਰਮ ਕੀਤਾ ਜਾਂਦਾ ਹੈ ਔਰ 25-30 ਦੇ ਲਗਭਗ ਲੜਕੀਆਂ ਔਰ ਇਹਨਾਂ ਦੇ ਵਿਆਹ ਜਿਹੜੇ ਹੈਗੇ ਆ ਹਰ ਸਾਲ ਦੀ ਤਰ੍ਹਾਂ ਕੀਤੇ ਜਾਂਦੇ ਨੇ। ਬਹੁਤ ਹੀ ਸ਼ਲਾਘਾਯੋਗ ਇਹਨਾਂ ਦਾ ਕੰਮ ਹੈ। ਨਿਸ਼ਕਾਮ ਸੇਵਾ ਧਰਮ ਹਮਾਰਾ ਸਾਡਾ ਭਾਰਤੀ ਸਨਾਤਨ ਧਰਮ ਮਹਾਂਵੀਰ ਦਲ ਦਾ ਨਾਅਰਾ ਹੈ। ਉਸ ਨਾਅਰੇ ਨੂੰ ਮੁੱਖ ਕਾਮਯਾਬ ਕਰਦੇ ਹੋਏ ਇਸ ਮੁਕਾਮ ਦੇ ਉੱਤੇ ਪਹੁੰਚੇ ਨੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਲਾਲ ਮੰਡੀ ਗੋਬਿੰਦਗੜ੍ਹ ਤੋਂ ਪ੍ਰਧਾਨ, ਸ਼੍ਰੀ ਸਨਾਤਨ ਧਰਮ ਭਾਰਤੀ ਦੇ ਮਹਾਵੀਰ ਦਲ। ਇਹ ਜਿਹੜੇ ਭੋਲਾ ਜੀ ਆ, ਸਾਡੇ ਪੰਜਾਬ ਦੇ ਪ੍ਰਧਾਨ ਨੇ, ਬਹੁਤ ਵਧੀਆ ਕੰਮ ਕਰ ਰਹੇ ਆ, ਬਹੁਤ ਦੇਰ ਤੋਂ ਕੰਮ ਕਰਦੇ ਆ ਰਹੇ ਆ। ਸਾਨੂੰ ਬੜੀ ਖੁਸ਼ੀ ਹੈ ਵੀ ਜਿਹੜੀ ਨਿਸ਼ਕਾਮ ਸੇਵਾ ਇਹ ਕਰ ਰਹੇ ਆ, ਸਭ ਤੋਂ ਵੱਡੀ ਸੇਵਾ ਅਸੀਂ ਇਸ ਨੂੰ ਕਹਾਂਗੇ ਜਿਹੜੀ ਇਹ ਕਰ ਰਹੇ ਨੇ। ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵਧਾਈ ਦੇ ਪਾਤਰ ਨੇ। ਅਸੀਂ ਕਹਿੰਦੇ ਹਾਂ ਗਾਹਾਂ ਨੂੰ ਵੀ ਇਹ ਕੰਮ ਇਹ ਕਰਦੇ ਰਹਿਣ ਔਰ ਅਸੀਂ ਇਹਨਾਂ ਦਾ ਸਾਥ ਲਗਾਤਾਰ ਦਿੰਦੇ ਰਹਾਂਗੇ। ਜੈ ਸ਼੍ਰੀ ਰਾਮ।
ਸ਼ਿਵ ਭੋਲਾ ਸੇਵਾ ਸੰਮਤੀ ਵੱਲੋਂ ਕੁੜੀਆਂ ਦੇ ਵਿਆਹ ਕੀਤੇ ਜਾ ਰਹੇ ਨੇ, ਇਹਦੇ ਵਾਸਤੇ ਕੀ?
ਸ਼ਿਵ ਭੋਲਾ ਨਿਸ਼ਕਾਮ ਸੇਵਾ ਸਮਿਤੀ ਧੂਰੀ, ਜਿਹੜੇ ਦੇ ਪ੍ਰਧਾਨ ਰਮੇਸ਼ ਜੀ ਨੇ, ਅੱਜ ਇਹ ਪੰਜ ਲੜਕੀਆਂ ਦੀ ਸ਼ਾਦੀਆਂ ਇਹ ਕਰਾ ਰਹੇ ਨੇ। ਇਹ ਆਪਣੇ ਸ਼ਹਿਰ ਲਈ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਇਸ ਸੰਸਥਾ ਨਾਲ ਆਪਾਂ ਨੂੰ ਸਾਰਿਆਂ ਨੂੰ ਜੁੜਨਾ ਚਾਹੀਦਾ ਹੈ। ਮੈਂ ਵੀ ਇਸ ਸੰਸਥਾ ਨਾਲ ਬਹੁਤ ਸਮੇਂ ਦਾ ਜੁੜਿਆ ਹੋਇਆ ਔਰ ਮੈਂ ਫਿਰ ਦੁਬਾਰਾ ਫੇਰ ਸਭ ਨੂੰ ਬੇਨਤੀ ਕਰਦਾ, ਵਧਾਈ ਦਿੰਦਾ ਸ਼ਹਿਰ ਵਾਸੀਆਂ ਨੂੰ ਵੀ ਬਹੁਤ ਹੀ ਸ਼ਲਾਘਾ ਕਦਮ ਇਹਨਾਂ ਨੇ ਚੱਕਿਆ ਹੈ। ਇਹਦੇ ਨਾਲ ਆਪਾਂ ਇਕੱਲੇ ਸ਼ਹਿਰ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ, ਜਿਵੇਂ ਕਿਹਾ ਗਿਆ ਵੀ ਇਹਨਾਂ ਦੀ ਸਿਸਟਰ ਇੱਕ ਉੱਥੇ ਅਮਰੀਕਾ ਦੇ ਵਿੱਚ ਹੈ, ਉੱਥੋਂ ਉਹਨਾਂ ਨੇ ਦਾਨ ਭੇਜਿਆ ਹੈ। ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਜਿੱਥੇ ਜਿੱਥੇ ਬੈਠੇ ਨੇ, ਜੇ ਮੇਰੀ ਆਵਾਜ਼ ਸੁਣਨ ਤਾਂ ਸਾਰੇ ਨਿਸ਼ਕਾਮ ਸੇਵਾ ਸੰਸਥਾ ਨਾਲ ਜੁੜਨ। ਔਰ ਮੈਂ ਦੁਬਾਰਾ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਵੀ ਇਸ ਤਰ੍ਹਾਂ ਦੇ ਸ਼ਲਾਘਾਯੋਗ ਕੰਮ ਕਰਨੇ ਚਾਹੀਦੇ ਨੇ। ਧੰਨਵਾਦ।
ਅੱਜ ਕੁੜੀਆਂ ਦੇ ਵਿਆਹ ਕੀਤੇ ਜਾ ਰਹੇ ਸੰਸਥਾ ਵੱਲੋਂ, ਨਿਸ਼ਕਾਮ ਭੋਲਾ ਸੇਵਾ ਸੰਮਤੀ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇੱਥੇ ਪਹੁੰਚੇ ਹਾਂ। ਸ਼ਿਵ ਭੋਲੇ ਨਿਸ਼ਕਾਮ ਸੇਵਾ ਸੁਸਾਇਟੀ ਵੱਲੋਂ ਅੱਜ ਲੋੜਵੰਦ ਬੱਚੇ ਬੱਚੀਆਂ ਦਾ ਜਿਹੜਾ ਵਿਆਹ ਹੈਗਾ ਕੀਤਾ ਜਾ ਰਿਹਾ। ਉਹ ਵਿਆਹ ਤੋਂ ਇਲਾਵਾ ਉਹਨਾਂ ਨੂੰ, ਲੋੜਵੰਦਾਂ ਨੂੰ ਜ਼ਰੂਰਤਮੰਦ ਦੇ ਅਨੁਸਾਰ ਸਮਾਨ ਵੀ ਦਿੱਤਾ ਗਿਆ। ਸੋ ਅਸੀਂ ਸਾਡੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹਨਾਂ ਨੂੰ ਇੱਥੇ ਅਸ਼ੀਰਵਾਦ ਦੇਣ ਆਏ ਹਾਂ, ਮੁਬਾਰਕਬਾਦ ਦਿੰਦੇ ਹਾਂ। ਪ੍ਰਬੰਧਕਾਂ ਨੂੰ ਵੀ, ਇਹ ਵੀ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਉਪਰਾਲਾ ਕੀਤਾ, ਲੋੜਵੰਦਾਂ ਦੀ ਸਹਾਇਤਾ ਕੀਤੀ ਆ, ਉਹਨਾਂ ਨੂੰ ਜਿੱਥੇ ਸਮਾਨ ਲੈ ਕੇ ਦਿੱਤਾ, ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਹੇ ਨੇ। ਸੋ ਸਾਰੇ ਨੌਜਵਾਨ ਬੱਚੇ ਬੱਚੀਆਂ ਨੂੰ ਅਸੀਂ ਅੱਜ ਇੱਥੇ ਮੁਬਾਰਕਬਾਦ ਦੇਣ ਪਹੁੰਚੇ ਹਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਜੋ ਇੱਥੇ ਧੂਰੀ ਦੇ ਵਿੱਚ ਗਰੀਬ ਪਰਿਵਾਰ ਦੇ ਬੱਚੇ ਬੱਚੀਆਂ ਦੇ ਵਿਆਹ ਕੀਤੇ ਗਏ ਹਨ, ਬਹੁਤ ਵੱਡਾ ਉਪਰਾਲਾ ਗਾ ਇਹ ਸੰਸਥਾ ਦਾ। ਅਸੀਂ ਅੱਜ ਉਹਨਾਂ ਬੱਚੇ ਬੱਚੀਆਂ ਨੂੰ ਆਸ਼ੀਰਵਾਦ ਦੇਣ ਵਾਸਤੇ, ਇਹ ਸੰਸਥਾ ਨੂੰ ਵਧਾਈ ਦੇਣ ਵਾਸਤੇ ਇੱਥੇ ਪਹੁੰਚੇ ਹਾਂ। ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ, ਉਹਨਾਂ ਵੱਲੋਂ ਹਾਜ਼ਰੀ ਲਵਾਉਣ ਵਾਸਤੇ ਅੱਜ ਪਹੁੰਚੇ ਹਾਂ, ਕਿਉਂਕਿ ਸਾਡੀ ਪਾਰਟੀ ਦੇ ਜਿਹੜੇ ਜਨਰਲ ਸੈਕਟਰੀ ਨੇ ਬਰਨਾਲੇ ਜ਼ਿਲ੍ਹੇ ਤੋਂ ਸਿੰਗਲਾ ਸਾਹਿਬ, ਉਹ ਵਾਈਸ ਪ੍ਰੈਜ਼ੀਡੈਂਟ ਨੇ ਇਸ ਸੰਸਥਾ ਦੇ, ਉਹਨਾਂ ਦਾ ਸੁਨੇਹਾ ਲੱਗਿਆ। ਸੁਨੇਹੇ ਨੂੰ ਅਸੀਂ ਸਿਰ ਮੱਥੇ ਮੰਨਦੇ ਹੋਏ ਇਸ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ਼ਿਵ ਭੋਲਾ ਸੇਵਾ ਸੰਮਤੀ ਵੱਲੋਂ ਪੰਜ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਨੇ।
ਮੈਂ ਵਧਾਈ ਦੇਣਾ ਚਾਹੁੰਦਾ ਜੀ ਸ਼ਿਵ ਭੋਲਾ ਸੇਵਾ ਸਮਿਤੀ ਦੇ ਪ੍ਰਧਾਨ ਸਾਹਿਬ ਰਮੇਸ਼ ਗਰਗ ਜੀ ਹੋਰਾਂ ਨੂੰ ਔਰ ਤਮਾਮ ਮੈਂਬਰ ਸਾਹਿਬਾਨ ਔਰ ਵੱਖ ਜਥੇਬੰਦੀਆਂ ਜਿਹੜੀਆਂ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਹਲਕੇ ਦੇ ਪੰਜਾਬ ਸੂਬੇ ਚੋਂ ਆਈਆਂ, ਸਭ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹਨਾਂ ਨੇ ਪੰਜ ਲੜਕੀਆਂ, ਜ਼ਰੂਰਤਮੰਦ ਲੜਕੀਆਂ ਦੇ ਵਿਆਹ ਕਰਵਾਏ ਨੇ। ਬਹੁਤ ਬਹੁਤ ਮੁਬਾਰਕਾਂ ਔਰ ਈਸ਼ਵਰ ਅੱਗੇ ਕਾਮਨਾ ਕਰਦਾ ਕਿ ਆਉਣ ਵਾਲੇ ਸਾਲ ਵਿੱਚ ਇਹ ਪੰਜ ਦੀ ਗਿਣਤੀ 10 ਤੱਕ ਵਧੇ ਔਰ ਸਾਡਾ ਸਭ ਦਾ ਸਹਿਯੋਗ ਇਹਨਾਂ ਨੂੰ ਇਸ ਤਰ੍ਹਾਂ ਬਰਕਰਾਰ ਰਹੇ।
ਸ਼ਹਿਰ ਵਾਸੀਆਂ ਨੂੰ ਕੀ ਮੈਸੇਜ ਦਵੋਗੇ?
ਸ਼ਹਿਰ ਵਾਸੀਆਂ ਨੂੰ ਇਹੀ ਸੁਨੇਹਾ ਜੀ, ਦੇਖੋ ਇਹ ਜਥੇਬੰਦੀ ਦਾ 20ਵਾਂ, ਕੰਟੀਨਿਊਸਲੀ ਅਗਰ ਗੱਲ ਕਰੀਏ 20 ਸਾਲ ਹੋ ਗਏ ਇਹਨਾਂ ਨੂੰ ਵਿਆਹ ਕਰਾਉਂਦਿਆਂ ਨੂੰ, ਕਿ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕਰੋ ਤਾਂ ਕਿ ਜਿਹੜਾ ਅਗਲੇ ਸਾਲ 21ਵਾਂ ਇਹ ਮਨਾਉਣ, ਉਹ ਉੱਥੇ 21 ਕੁੜੀਆਂ ਦੇ ਵਿਆਹ ਕਰਨ।
ਮੈਂ ਲਾਸਟ ਵਿੱਚ ਕੀ ਕਹਿਣ ਲੱਗਾ, ਸੁਣੋ। ਉਹ ਆਖਰ ਵਿੱਚ ਅਰਦਾਸ ਦੇਵ ਦੀ, ਜੁਗ ਜੁਗ ਜੀਵੇ ਜੋੜੀ, ਬਰੇ ਫੁੱਲੇ ਸੰਸਾਰ ਦੇ ਅੰਦਰ, ਰਹਿੰਦੀ ਦੁਨੀਆ ਤੋੜੀ। ਦੇਵ ਰਾਜ ਦੇਵੇ ਵਧਾਈਆਂ, ਹੋਵੇ ਮੁਬਾਰਕ ਸ਼ੇਰਾ, ਚੰਨ ਨਾਲੋਂ ਘੱਟ ਨਹੀਂ ਇਹ ਸੱਜਣਾ ਦਾ ਸ਼ੇਰਾ, ਚੰਨ ਨਾਲੋਂ ਘੱਟ ਨਹੀਂ। ਲਓ, ਸ਼ੇਰੇ ਦੀ ਰਸਮ ਮੈਂ ਚੰਦ ਲਾਈਨਾਂ 'ਚ ਪੂਰੀ ਕੀਤੀ ਹੈ। ਤੇ ਹੁਣ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਕਿ ਜਦੋਂ ਅਸੀਂ ਵੀ ਆਪਣੀਆਂ ਧੀਆਂ ਨੂੰ ਵਿਆਹ ਕੇ ਵਿਦਾ ਕਰਦੇ ਹਾਂ, ਤਾਂ ਜਿਹੜੇ ਸਕੇ ਸੰਬੰਧੀ ਨੇ, ਉਹਨਾਂ ਦੇ ਅੱਖਾਂ ਵਿੱਚੋਂ ਅੱਥਰੂ ਆਉਂਦੇ ਨੇ। ਉਹਨਾਂ ਨੂੰ ਰੋਂਦਿਆਂ ਨੂੰ ਵੇਖ ਕੇ ਬੱਚੀ ਵੀ ਰੋਣ ਲੱਗੀ। ਸੁੱਖਾਂ ਲੱਦੀਏ ਧੀਏ ਪਿਆਰੀਏ ਨੀ, ਤੁਰ ਚੱਲੀਏ ਅੱਜ ਪਰਿਵਾਰ ਵਿੱਚੋਂ, ਮਾਪੇ ਸਕੀਆਂ ਭੈਣ ਭਰਾ ਛੱਡ ਕੇ, ਉੱਡ ਚੱਲੀਏ ਕੂੰਜ ਦੀ ਡਾਰ ਵਿੱਚੋਂ। ਉਹ ਚਾਵਾਂ ਨਾਲ ਨਾ ਕਿਸੇ ਨੇ ਨਿੰਮ ਬੰਨ੍ਹੀ, ਨਾ ਬੂਹੇ ਤੇਲ ਚੋਇਆ ਬਾਬਲਾ। ਧੀਆਂ ਜੰਮੀਆਂ, ਧੀਆਂ ਜੰਮੀਆਂ ਤੇ ਗੁੜ ਵੀ ਨਾ ਵੰਡਿਆ, ਵਿਆਹੀ ਤੋਂ ਕਿਉਂ ਰੋਇਆ ਬਾਬਲਾ, ਵਿਆਹੀ ਤੋਂ ਕਿਉਂ ਰੋਇਆ ਬਾਬਲਾ, ਵਿਆਹੀ ਤੋਂ ਕਿਉਂ ਰੋਇਆ ਬਾਬਲਾ।